ਔਰ ਜਿਹੜੀ ਟਹਿਣੀ ਫਲ ਨਹੀਂ ਦਿੰਦੀ, ਉਸ ਨੂੰ ਪ੍ਰਭੂ ਕੀ ਕਰ ਦਿੰਦੇ ਨੇ? ਉਹਨੂੰ ਆਪਣੇ ਨਾਲੋਂ ਲਾਹ ਲਾਹ ਦਿੰਦੇ ਨੇ, ਉਸ ਨੂੰ, ਉਸ ਟਹਿਣੀ ਨੂੰ ਖਤਮ ਕਰ ਦਿੰਦੇ ਨੇ। ਔਰ ਉਹ ਟਹਿਣੀ ਕਦੇ ਫਲ ਵੀ ਦਿੰਦੀ, ਕਿਉਂਕਿ ਪ੍ਰਭੂ ਹਰ ਇੱਕ ਟਹਿਣੀ ਕੋਲੋਂ ਫਲ ਚਾਹੁੰਦੇ ਨੇ। ਪ੍ਰਭੂ ਜੀ ਚਾਹੁੰਦੇ ਨੇ ਕਿ ਮੇਰੀ ਬੇਟੀ, ਮੇਰੀ ਧੀ ਫਲ ਦਵੇ, ਮੇਰੇ ਲਈ ਗਵਾਹੀਆਂ ਦਵੇ, ਮੇਰੀ ਆਰਾਧਨਾ ਕਰੇ, ਮੇਰੀ ਉਹ ਪ੍ਰਸ਼ੰਸਾ ਕਰੇ ਔਰ ਮੇਰਾ ਵਚਨ ਸੁਣੇ ਤੇ ਸਮਝੇ ਤੇ ਵਚਨਾਂ ਤੇ ਚੱਲੇ ਤੇ ਵਚਨ ਲੈ ਕੇ ਦੂਜਿਆਂ ਤੱਕ ਵੀ ਪਹੁੰਚਾਵੇ, ਜੰਗਲ 'ਚ ਪਹੁੰਚਾਵੇ। ਜੰਗਲ 'ਚ ਜਿਹੜੀਆਂ ਟਹਿਣੀਆਂ ਜੰਗਲ ਦੇ ਵਿੱਚ ਚਲੀਆਂ ਗਈਆਂ ਨੇ, ਜਿਹੜੀਆਂ ਟਹਿਣੀਆਂ ਬੁੱਤ ਪ੍ਰਸਤੀ ਵੱਲ ਚਲੀਆਂ ਗਈਆਂ ਨੇ, ਜਿਹੜੀਆਂ ਟਹਿਣੀਆਂ ਬੁੱਤ ਪ੍ਰਸਤੀ ਦੇ ਵਿੱਚ ਜਾ ਕੇ ਉਹਨਾਂ ਦੇ ਵਿੱਚ ਰਲ ਗਈਆਂ ਨੇ, ਪ੍ਰਭੂ ਕਹਿੰਦਾ, ਤੁਸੀਂ ਮੇਰੀਆਂ ਟਹਿਣੀਆਂ ਹੋ, ਉਹਨਾਂ ਟਹਿਣੀਆਂ ਦੇ ਕੋਲ ਜਾਓ ਜੋ ਹੈ ਮੇਰੀਆਂ ਨੇ, ਪਰ ਮੇਰੀਆਂ ਹੋ ਕੇ ਵੀ ਮੇਰੀਆਂ ਨਹੀਂ। ਉਹ ਕੋਈ ਚੰਗੀਆਂ ਨਹੀਂ। ਬੋਲੋ ਹਾਲੇਲੂਇਆ। ਉਹਨਾਂ ਦਾ ਕੁਝ ਬਣਨ ਵਾਲਾ ਨਹੀਂ ਆ, ਉਹਨਾਂ ਦਾ ਕੁਝ ਵੀ ਹੋਣ ਵਾਲਾ ਨਹੀਂ ਆ। ਉਹਨਾਂ ਦੀ ਉਹ ਅੱਜ ਵੀ ਮਰੇ ਤੇ ਕੱਲ ਵੀ ਮਰੇ, ਉਹ ਜਿਉ ਨਹੀਂ ਸਕਦੇ। ਔਰ ਜਿਉਂਦੀਆਂ ਉਦੋਂ ਹੋਣਗੀਆਂ ਜਦੋਂ ਤੁਸੀਂ ਪਰਮੇਸ਼ਵਰ ਦੀਆਂ ਧੀਆਂ, ਜਿਵੇਂ ਤੁਸੀਂ ਟਹਿਣੀਆਂ ਹੋ, ਉਹ ਟਹਿਣੀਆਂ ਦੇ ਕੋਲ ਜਾਓ ਤੇ ਉਹਨਾਂ ਟਹਿਣੀਆਂ ਦੇ ਵਿੱਚ ਜਾ ਕੇ ਆਪਣੇ ਜੋ ਤੁਹਾਡੇ ਫਲ ਨੇ, ਜੋ ਤੁਹਾਡੇ ਉੱਤੇ ਫਲ ਲੱਗੇ ਨੇ, ਉਹ ਫਲ ਉਹਨਾਂ ਦੇ ਵਿੱਚ ਜਾ ਕੇ ਵਿਖਾਓ ਤੇ ਉਹਨਾਂ ਵਿੱਚ ਫਲ ਵੰਡ ਦਿਓ ਤੇ ਉਹ ਟਹਿਣੀਆਂ ਜਿਹੜੀਆਂ ਤੁਹਾਡੇ ਵਰਗੀਆਂ ਹੋ ਜਾਣਗੀਆਂ ਤੇ ਉਹ ਵੀ ਫਲ ਦੇਣਗੀਆਂ, ਕਿਉਂਕਿ ਉਹ ਚੰਗੀਆਂ ਨਹੀਂ। ਪ੍ਰਭੂ ਦੁਖੀ ਹੋ ਕੇ ਕਹਿ ਰਿਹਾ ਹੈ ਕਿ ਉਹ ਕੋਈ ਚੰਗੀਆਂ। ਬੋਲੋ ਹਾਲੇਲੂਇਆ। ਉਹ ਕੋਈ ਚੰਗੀਆਂ ਨਹੀਂ। ਪ੍ਰਭੂ ਬਹੁਤ ਦੁਖੀ ਹੁੰਦਾ ਜਿਹੜੀ ਟਹਿਣੀ ਫਲ ਨਹੀਂ ਦਿੰਦੀ, ਜਿਹੜੀ ਟਹਿਣੀ ਉਹਦੇ ਕੋਲ ਨਹੀਂ ਆਉਂਦੀ, ਜਿਹੜੀ ਟਹਿਣੀ ਉਹਦੇ ਹੁਕਮ 'ਚ ਨਹੀਂ ਰਹਿੰਦੀ, ਜਿਹੜੀ ਟਹਿਣੀ ਆਗਿਆਕਾਰ ਨਹੀਂ ਆ, ਉਸ ਟਹਿਣੀ ਨੂੰ ਟਹਿਣੀ ਤੋਂ ਦੁਖੀ ਹੁੰਦਾ ਤੇ ਉਸ ਟਹਿਣੀ ਨੂੰ ਫਿਰ ਆਪਣੇ ਨਾਲੋਂ ਤੋੜ ਦਿੰਦਾ। ਤੁਹਾਨੂੰ ਦੱਸਾਂ ਤੋੜਦਾ ਭਲਾ ਕਿਉਂ ਆ? ਬੋਲ ਹਾਲੇਲੂਇਆ। ਤੋੜਦਾ ਇਸ ਕਰਕੇ ਆ ਕਿ ਜਿਹੜੀਆਂ ਦੂਸਰੀਆਂ ਟਹਿਣੀਆਂ ਜੰਗਲ 'ਚ ਚਲੀਆਂ ਗਈਆਂ, ਕਿਤੇ ਇਹ ਵੀ ਟੇਢੀਆਂ ਮੇਢੀਆਂ ਹੋ ਕੇ ਜੰਗਲ 'ਚ ਨਾ ਚਲੀਆਂ ਜਾਣ।
ਬੜਾ ਦੁੱਖ ਹੁੰਦਾ ਜਦੋਂ ਪ੍ਰਭੂ ਉਸ ਟਹਿਣੀ ਨੂੰ ਤੋੜਦਾ ਹੈ। ਬੋਲੋ ਹਾਲੇਲੂਇਆ। ਪ੍ਰਭੂ ਤੋੜਨਾ ਨਹੀਂ ਚਾਹੁੰਦਾ, ਕਿਉਂਕਿ ਪ੍ਰਭੂ ਜੋੜਨ ਵਾਲਿਆਂ ਚੋਂ ਆ, ਪਰ ਤੋੜਦਾ ਇਸ ਕਰਕੇ ਆ ਕਿ ਜਿਹੜੀ ਮੇਰੀ ਟਹਿਣੀ ਨੂੰ ਫਲ ਲੱਗਾ ਹੈ, ਜੋ ਮੇਰੀ ਟਹਿਣੀ ਮੇਰੇ ਲਈ ਫਲ ਦੇ ਰਹੀ ਆ, ਜੋ ਮੇਰੀ ਬੇਟੀ ਮੇਰੇ ਲਈ ਆਰਾਧਨਾ ਕਰ ਰਹੀ ਆ, ਜੋ ਮੇਰੀ ਬੇਟੀ ਪ੍ਰਾਰਥਨਾ ਦੇ ਵਿੱਚ ਰਹਿੰਦੀ ਆ, ਜੋ ਮੇਰੀ ਬੇਟੀ ਆਗਿਆਕਾਰ ਆ, ਇਹ ਬੇਟੀ ਮੇਰੀ, ਇਹ ਟਹਿਣੀ ਕਿਤੇ ਇਹਨਾਂ 'ਚ ਰਲ ਕੇ ਇਹ ਵੀ ਇਹਨਾਂ ਵਰਗੀ ਨਾ ਹੋ ਜਾਏ, ਇਹਨਾਂ ਇਹਨਾਂ ਦੀ ਇਹਦੀ ਸੰਗਤੀ 'ਚ ਨਾ ਚਲੀ ਜਾਏ, ਇਹ ਬੁਰੀ ਸੰਗਤੀ 'ਚ ਨਾ ਪੈ ਜਾਏ, ਇਹਦਾ ਫਲ ਨਾ ਘਟ ਜਾਏ, ਇਹਦਾ ਫਲ ਨਾ ਵਿਗੜ ਜਾਏ, ਇਹਦਾ ਫਲ ਖਰਾਬ ਨਾ ਹੋ ਜਾਏ। ਤਦ ਪ੍ਰਭੂ ਕਹਿੰਦਾ ਹੈ ਕਿ ਟਹਿਣੀ ਨੂੰ ਇਹਦੇ ਨਾਲੋਂ ਕੀ ਕਰੋ? ਲਾਹ ਦਵੋ। ਬੋਲੋ ਹਾਲੇਲੂਇਆ।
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 ਪ੍ਰਭੂ ਹਰ ਟਹਿਣੀ ਦੇ ਕੋਲੋਂ ਫਲ ਚਾਹੁੰਦਾ, ਹਰ ਬੇਟੀ ਦੇ ਕੋਲੋਂ ਫਲ ਚਾਹੁੰਦਾ ਹੈ। ਫਲ ਤੁਹਾਨੂੰ ਤਦ ਲੱਗੇਗਾ ਜਦੋਂ ਅਸੀਂ ਕੀ ਕਰਾਂਗੇ? ਆਪਾਂ ਪ੍ਰਭੂ ਦੇ ਉਸ ਬਾਗ ਦੇ ਵਿੱਚ ਬਣੇ ਰਵਾਂਗੇ। ਕਿਉਂਕਿ ਜਦੋਂ ਆਪਾਂ ਯੂਹੰਨਾ ਦੀ ਅੰਜੀਲ ਨੂੰ ਪੜ੍ਹਦੇ ਹਾਂ ਤਾਂ ਉੱਥੇ ਲਿਖਿਆ ਪੰਦਰਾਂ ਦੀ ਪੰਦਰਾਂ ਦੇ ਵਿੱਚ, ਪੰਦਰਾਂ ਬਾਬ ਦੇ ਵਿੱਚ ਲਿਖਿਆ, ਮੈਂ ਕੀ ਹਾਂ? ਬਾਗਵਾਨ ਹਾਂ, ਪਿਤਾ ਮੇਰਾ ਬਾਗਵਾਨ। ਬੋਲੋ ਹਾਲੇਲੂਇਆ। ਭਾਵ ਕੀ ਆ? ਜਿਹੜਾ ਪਿਤਾ ਹੈ ਉਹ ਮਾਲਕ ਆ, ਉਹ ਬਾਗਵਾਨ ਆ, ਉਹ ਇਹਨਾਂ ਇਸ ਬਾਗ ਦਾ ਮਾਲਕ ਆ, ਉਹ ਇਸ ਬਾਗ ਦੀ ਰਾਖੀ ਇਹੀ ਕਰ ਸਕਦਾ ਹੈ। ਬੋਲੋ ਹਾਲੇਲੂਇਆ। ਮੈਂ ਕੀ ਹਾਂ? ਮੈਂ ਅੰਗੂਰਾਂ ਦੀ ਵੇਲ ਆ, ਪਰ ਮੇਰਾ ਜਿਹੜਾ ਪਿਤਾ ਆ ਉਹ ਬਾਗਵਾਨ ਆ। ਬੋਲੋ ਹਾਲੇਲੂਇਆ। ਜਿਹੜਾ ਪਰਮੇਸ਼ਰ ਸਾਡਾ ਪਿਤਾ ਵਾ ਉਹ ਬਾਗਵਾਨ ਆ, ਸਾਡਾ ਸਾਡਾ ਵੱਡਾ ਤੁਸੀਂ ਕਹਿ ਸਕਦੇ ਹੋ। ਬੋਲੋ ਹਾਲੇਲੂਇਆ। ਉਹ ਸਾਡੇ ਬਾਗ ਦੀ ਕੀ ਕਰਦਾ ਹੈ? ਰਾਖੀ ਕਰਦਾ ਹੈ। ਉਹ ਬਾਗ ਨੂੰ ਦੇਖਦਾ, ਉਹ ਸੰਗਦਾ ਹੈ। ਜਿਵੇਂ ਅਸੀਂ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਕੀ ਕਰਦੇ ਹਾਂ? ਸੰਗਦੇ ਹਾਂ, ਸੰਗਦੇ ਹਾਂ ਨਾ, ਹਨਾ? ਮੈਂ ਕਈ ਵਾਰੀ, ਇੱਕ ਵਾਰੀ ਮੈਂ ਇੱਕ ਭੈਣ ਆਪਣੀ ਬੇਟੀ ਛੋਟੀ ਜੀ, ਜਿਵੇਂ ਸਾਡੀ ਬੇਟੀ ਆ, ਛੋਟੇ ਛੋਟੇ ਨਹੁੰ ਉਹਦੇ ਨਾਲ ਨਹੁੰ ਕੱਟ ਰਹੀ ਆ। ਦਾਦੀ ਇੱਕ ਸਾਈਡ ਤੇ ਬੈਠੀ ਮੰਜੇ ਤੇ, ਉਹ ਦਾਦੀ ਬੈਠੀ ਆਵਾਜ਼ ਦੇ ਰਹੀ ਆ, ਦੇਖੀ ਕਿਤੇ ਪੁੱਤ, ਦੇਖੀ ਕਿਤੇ ਬੇਟੀ ਦਾ ਕਿਤੇ ਹੱਥ ਨਾ ਕੱਟਿਆ ਜਾਏ, ਨਹੁੰ ਬੜੇ ਧਿਆਨ ਨਾਲ ਕੱਟੀ। ਔਰ ਜਦੋਂ ਪਰਮੇਸ਼ਵਰ ਵੀ ਸਾਨੂੰ ਸੰਗਦਾ ਆ ਨਾ, ਬੋਲੋ ਹਾਲੇਲੂਇਆ, ਜਦੋਂ ਹੀ ਪ੍ਰਭੂ ਸਾਨੂੰ ਸੰਗਦਾ ਤੇ ਪਰਮੇਸ਼ਵਰ ਆਵਾਜ਼ ਦਿੰਦਾ ਕਿ ਹੇ ਬੇਟੇ, ਇਸ ਬੇਟੀ ਨੂੰ ਧਿਆਨ ਨਾਲ ਸੰਘੀਂ, ਕਿਤੇ ਇਹਨੂੰ ਕੋਈ ਚੋਟ ਨਾ ਲੱਗ ਜਾਏ। ਪ੍ਰਭੂ ਬਹੁਤ ਧਿਆਨ ਰੱਖਦਾ। ਕਿਉਂ ਰੱਖਦਾ? ਕਿਉਂਕਿ ਉਹ ਆਪਣੇ ਬੱਚਿਆਂ ਦੇ ਨਾਲ ਕੀ ਕਰਦਾ ਹੈ? ਪਿਆਰ ਕਰਦਾ ਹੈ। ਦਾਦੀ ਦਾ ਪਿਆਰ ਹੁੰਦਾ ਏ, ਮਾਂ ਦਾ ਪਿਆਰ ਹੁੰਦਾ ਏ, ਤੇ ਉਹ ਮਾਂ ਦੀ ਵੀ ਆਪਣੇ ਬੱਚੇ ਦੇ ਨਹੁੰ ਨੂੰ ਜਦੋਂ ਹਲਕਾ ਜਿਹਾ ਸੰਘਦੀ ਆ ਜਾਂ ਉਹਨੂੰ ਲਾਹੁੰਦੀ ਆ ਤੇ ਬੜਾ ਧਿਆਨ ਰੱਖ ਕੇ ਲਾਹੁੰਦੀ ਆ। ਤੇ ਪ੍ਰਭੂ ਤੇ ਫਿਰ ਬੜਾ ਮਹਾਨ ਆ, ਪ੍ਰਭੂ ਤੇ ਸਾਡਾ ਅਨਾਦੀ ਪਿਤਾ ਹੈ, ਪ੍ਰਭੂ ਤੇ ਉਹ ਸਾਡਾ ਪਰਮ ਪਿਤਾ ਹੈ। ਕਿਉਂ ਨਾ ਸਾਨੂੰ, ਬੋਲੋ ਹਾਲੇਲੂਇਆ, ਕਿਉਂ ਨਾ ਉਹ ਸਾਨੂੰ ਚੰਗੀ ਤਰ੍ਹਾਂ ਕੀ ਕਰਦਾ ਹੈ? ਸੰਗਦਾ ਹੈ, ਸਾਨੂੰ ਸੰਗਦਾ ਹੈ ਤੇ ਸਾਨੂੰ ਮੁਸੀਬਤ 'ਚ ਵੀ ਪੈਣ ਦਿੰਦਾ ਨਹੀਂ। ਪ੍ਰਭੂ ਬਹੁਤ ਵੱਡੀ ਮੁਸੀਬਤ ਨਹੀਂ ਧਰਮੀਆਂ ਤੇ ਆਉਂਦੀ, ਕਦੇ ਸੋਚ ਕੇ ਵੇਖਿਓ, ਆਉਂਦੀ ਆ ਤੇ ਪ੍ਰਭੂ ਉਸ ਨੂੰ ਆਉਣ ਵਾਲੀ ਤਬਾਹੀ ਤੋਂ ਪਹਿਲੇ ਹੀ ਬਚਾ ਲੈਂਦਾ ਹੈ। ਉਹ ਆਪਣੇ ਸੇਵਕ ਨੂੰ ਭੇਜ ਦਿੰਦਾ ਉਹਨਾਂ ਦੇ ਘਰ 'ਚ, ਵਚਨ ਘੱਲ ਦਿੰਦਾ ਉਹਨਾਂ ਦੇ ਘਰ ਦੇ ਵਿੱਚ, ਕਿਉਂਕਿ ਪ੍ਰਭੂ ਵੱਡੀ ਮੁਸੀਬਤ ਦੇ ਵਿੱਚ ਪੈਣ ਦਿੰਦਾ ਨਹੀਂ, ਕਿਉਂਕਿ ਪ੍ਰਭੂ ਕੀ ਕਰਦਾ? ਉਹਦੇ ਨਾਲ ਪਿਆਰ ਕਰਦਾ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਹੁਣ ਉਹ ਟਹਿਣੀ ਕੋਈ ਚੰਗੀ ਨਹੀਂ ਆ ਕਿ ਜਿਹੜੀ ਜੰਗਲ ਦੇ ਵਿੱਚ ਚਲੀ ਗਈ ਹੈ, ਹਨਾ, ਜਿਹੜੀ ਟੇਢੀ ਤੁਰਦੀ ਆ। ਬੋਲੋ ਹਾਲੇਲੂਇਆ। ਜੰਗਲ 'ਚ ਉਹੀ ਜਾਂਦੀ ਆ ਜਿਹੜੀ ਟੇਢੀ ਤੁਰਦੀ, ਟੇਢੀ ਚੱਲਦੀ ਆ, ਜਿਹਦੀ ਟੇਢੀ ਚਾਲ ਹੁੰਦੀ ਆ। ਔਰ ਜਿਹੜਾ ਸਿੱਧੀ ਚਾਲ ਤੇ ਜਿਹੜੀ ਨੇਕ ਚਾਲ ਚੱਲਦਾ, ਉਹ ਕਦੇ ਵੀ ਜੰਗਲ 'ਚ ਜਾਂਦਾ ਨਹੀਂ। ਉਹ ਨਹੀਂ ਜੰਗਲ 'ਚ, ਜੰਗਲ ਦੇ ਵਿੱਚ ਉਹ ਜਾਂਦੇ ਨੇ। ਵੇਖੋ, ਭੰਗ ਪੀਣ ਵਾਲੇ ਕਿੱਥੇ ਰਹਿੰਦੇ ਨੇ ਜ਼ਿਆਦਾ? ਜੰਗਲ 'ਚ। ਨਸ਼ੇ ਕਰਨ ਵਾਲੇ ਕਿੱਥੇ ਨੇ? ਗਾਲਾਂ ਕੱਢਣ ਵਾਲੇ ਕਿੱਥੇ ਰਹਿੰਦੇ ਨੇ? ਜੰਗਲ ਦੇ ਵਿੱਚ ਹੀ ਜ਼ਿਆਦਾ। ਉਹ ਜੰਗਲ 'ਚ ਉਹ ਪ੍ਰਭੂ ਦੀ ਹਜ਼ੂਰੀ ਨੂੰ ਪਸੰਦ ਹੀ ਕਰਦੇ, ਪ੍ਰਭੂ ਦੀ ਹਜ਼ੂਰੀ 'ਚ ਆਉਂਦੇ ਹੀ ਨਹੀਂ। ਉਹ ਪ੍ਰਭੂ ਤੁਹਾਨੂੰ ਕਹਿੰਦਾ, ਤੁਸੀਂ ਜੰਗਲ 'ਚ ਚੱਲ ਜਾਓ, ਜੇ ਉਹ ਨਹੀਂ ਆਉਂਦੇ ਤੇ ਤੁਸੀਂ ਜਾਓ, ਆਪਣੇ ਫਲ ਲੈ ਕੇ ਜਾਓ। ਜਿਹੜੇ ਤੁਹਾਡੇ ਉੱਤੇ ਫਲ ਨੇ ਤੇ ਉਹ ਤੁਹਾਡੇ ਫਲਾਂ ਤੋਂ ਪਹਿਚਾਨ ਕੇ ਉਹ ਤੁਹਾਡੇ ਨਾਲ ਜੰਗਲ ਨੂੰ ਛੱਡ ਕੇ ਤੁਹਾਡੇ ਵਿੱਚ ਆ ਜਾਣਗੇ। ਬੋਲੋ ਹਾਲੇਲੂਇਆ। ਕੀ ਉਸ ਲੱਕੜੀ ਤੋਂ ਕੋਈ ਕੋਈ ਕੁਝ ਬਣਾਉਂਦਾ? ਉਹਨਾਂ ਦਾ ਕੁਝ ਵੀ ਬਣਨ ਵਾਲਾ, ਪਰ ਤੁਹਾਡੀ ਤੁਸੀਂ ਤੁਹਾਡੇ ਤੋਂ ਸਭ ਕੁਝ ਬਣਦਾ। ਤੁਸੀਂ ਜਿਸ ਘਰ 'ਚ ਜਾਓਗੇ, ਉਹ ਘਰ ਮੁਬਾਰਕ ਹੋ ਜਾਏਗਾ।
ਤੁਸੀਂ ਜਿਹਦੇ ਲਈ ਦੁਆ ਕਰੋਗੇ, ਤੁਹਾਡੀ ਦੁਆ ਸੁਣੀ ਜਾਏਗੀ ਤੇ ਉਸ ਘਰ 'ਚ ਸ਼ਾਂਤੀ ਆ ਜਾਏਗੀ, ਉਸ ਘਰ 'ਚੋਂ ਸ਼ੈਤਾਨ ਚਲਿਆ ਜਾਏਗਾ। ਕਿਉਂਕਿ ਤੁਸੀਂ ਟੇਢੇ ਨਹੀਂ ਹੋ, ਤੇ ਟੇਢੇ ਜਿਹੜੇ ਨੇ ਉਹ ਜੰਗਲ 'ਚ ਚਲੇ ਜਾਂਦੇ ਨੇ, ਹਨਾ? ਪ੍ਰਭੂ ਦੇ, ਖੁਦਾ ਦੇ ਬੰਦੇ ਨੂੰ ਇਹ ਵਚਨ ਆਇਆ ਕਿ ਜਿਹੜੀ ਟਾਹਣੀ ਹੈ ਅੰਗੂਰ ਦੀ ਆ, ਪਰ ਚਲੀ ਕਿੱਥੇ ਗਈ ਆ? ਜੰਗਲ ਦੇ ਵਿੱਚ। ਮੇਰੀਓ ਪਿਆਰਿਓ ਪਿਆਰਿਓ ਭੈਣੋ, ਧਿਆਨ ਰੱਖਿਓ, ਆਪਣੀ ਪਵਿੱਤਰਤਾਈ ਦਾ ਧਿਆਨ ਰੱਖਿਓ। ਆਪਣੇ ਜਿਹੜੇ ਪ੍ਰਭੂ ਨੇ ਤੁਹਾਨੂੰ ਬਸਤਰ ਦਿੱਤੇ ਨੇ ਪਵਿੱਤਰਤਾਈ ਦੇ, ਉਹਨਾਂ ਦਾ ਧਿਆਨ ਰੱਖਿਓ। ਉਹ ਪਾ ਕੇ ਕਿਤੇ ਜੰਗਲ 'ਚ ਨਾ ਚੱਲ ਜਿਓ, ਕਿਤੇ ਬੁਰੀ ਸੰਗਤੀ 'ਚ ਨਾ ਚੱਲ ਜਿਓ, ਕਿਤੇ ਕਲੱਬ 'ਚ ਨਾ ਚੱਲ ਜਿਓ, ਕਿਸੇ ਹੋਟਲ 'ਚ ਨਾ ਚੱਲ ਜਿਓ। ਕਿਤੇ ਪਵਿੱਤਰਤਾਈ ਦੇ ਬਸਤਰ ਪਾ ਕੇ ਕੋਈ ਗਰਲਫ੍ਰੈਂਡ ਨਾ ਬਣਾ ਲਿਓ, ਆਪਣੇ ਪਤੀ ਨੂੰ ਧੋਖਾ ਨਾ ਦੇ ਦਿਓ, ਕਿਉਂਕਿ ਉਹਨਾਂ ਟਹਿਣੀਆਂ ਦਾ ਕੁਝ ਬਣਨ ਵਾਲਾ, ਉਹ ਟਹਿਣੀਆਂ ਨੂੰ ਫਲ ਨਹੀਂ ਜੇ ਲੱਗਦਾ। ਉਹ ਟਹਿਣੀਆਂ ਵੱਧਦੀਆਂ ਫੁੱਲਦੀਆਂ ਨਹੀਂ ਆ, ਉਹ ਸੁੱਕ ਜਾਂਦੀਆਂ। ਤੇ ਜਿਹੜੀਆਂ ਟਹਿਣੀਆਂ ਸੁੱਕ ਜਾਂਦੀਆਂ ਨੇ ਨਾ, ਉਹ ਅੱਗ ਵਿੱਚ ਸੁੱਟੀਆਂ ਜਾਂਦੀਆਂ। ਇਸ ਕਰਕੇ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਬੜੇ ਧਿਆਨ ਨਾਲ ਸੁਣੋ।